ਸਤਿ ਸ਼੍ਰੀ ਅਕਾਲ ਜੀ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਵੱਡੀ ਅਪਡੇਟ। ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੇ ਡੀਏ ਦੇ ਵਿੱਚ 3% ਦੇ ਵਾਧੇ ਨੂੰ ਲੈ ਕੇ ਇੱਕ ਵੱਡੀ ਖੁਸ਼ਖਬਰੀ, ਇੱਕ ਵੱਡੀ ਅਪਡੇਟ ਜਿਹੜੀ ਹੈ ਸੂਤਰਾਂ ਦੇ ਵੱਲੋਂ ਹੁਣੀ ਹੁਣੀ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਪੰਜਾਬ ਦੇ ਸਾਰੇ ਮੁਲਾਜ਼ਮ ਤੇ ਪੈਨਸ਼ਨ ਉਹਨਾਂ ਦੇ ਡੀਏ ਦੇ ਵਿੱਚ 3% ਦਾ ਵਾਧਾ ਜਿਹੜਾ ਹੋਣ ਦੀ ਸੰਭਾਵਨਾ ਜਿਹੜੀ ਹੈ ਇੱਕ ਵਾਰ ਫਿਰ ਤੋਂ ਬਣ ਗਈ ਹੈ। ਸੋ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਕਿੰਨੇ ਪਰਸੈਂਟ ਵਾਧਾ ਹੋ ਗਿਆ, ਟੋਟਲ ਡੀਏ ਕਿੰਨਾ ਹੋਵੇਗਾ, ਇਹ ਵਾਧਾ ਜਿਹੜਾ ਹੈ ਕਦੋਂ ਤੋਂ ਜਿਹੜੇ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਜਿਹੜਾ ਮਿਲਣਾ ਸ਼ੁਰੂ ਹੋ ਜਾਵੇ, ਸਾਰੀ ਹੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਦੱਸਾਂਗੇ ਤੇ ਮੁਲਾਜ਼ਮਾਂ ਦੇ ਪੈਨਸ਼ਨ ਨੂੰ ਕਦੋਂ ਡੀਏ ਜਿਹੜਾ ਹੈ ਮਿਲਣਾ ਸ਼ੁਰੂ ਹੋ ਜਾਵੇਗਾ। ਸੋ ਜਾਣਕਾਰੀ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਜੇਕਰ ਪਹਿਲੀ ਵਾਰ ਚੈਨਲ ਤੇ ਆ ਰਹੇ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਲੈਣਾ। ਹੁਣ ਚੱਲਦੇ ਹਾਂ ਅੱਜ ਦੀ ਵੱਡੀ ਅਤੇ ਖਾਸ ਅਪਡੇਟ ਵੱਲ ਜੀ। ਸੋ ਦੋਸਤੋ, ਸੂਤਰਾਂ ਦੇ ਵੱਲੋਂ ਹੁਣੀ ਹੁਣੀ ਇੱਕ ਵੱਡੀ ਅਪਡੇਟ ਜਿਹੜੀ ਹੈ ਮੁਲਾਜ਼ਮਾਂ ਤੇ ਪੈਨਸ਼ਨ ਦੇ ਡੀਏ ਨਾਲ ਜੁੜੀ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿਸ ਦੇ ਵਿੱਚ 10,000 ਮੁਲਾਜ਼ਮਾਂ ਤੇ ਪੈਨਸ਼ਨ ਦੇ ਡੀਏ ਦੇ ਹਰ ਸਾਲ ਦੇ ਵਿੱਚ ਦੋ ਵਾਰ ਵਾਧਾ ਜਿਹੜਾ ਹੈ ਕੀਤਾ ਜਾਂਦਾ ਹੈ। ਹਰ 6 ਮਹੀਨੇ ਦੇ ਬਾਅਦ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਜਿਹੜਾ ਜਿਹੜਾ ਡੀਏ ਵਧਾਇਆ ਜਾਂਦਾ ਤੇ ਇਹ ਡੀਏ ਜਿਹੜਾ ਹੈ ਜੇਕਰ ਕੇਂਦਰ ਸਰਕਾਰ ਮੁਲਾਜ਼ਮਾਂ ਡੀਏ ਦੇ ਵਿੱਚ ਵਾਧਾ ਕਰਦੀ ਹੈ ਤਾਂ ਪੰਜਾਬ ਦੇ ਮੁਲਾਜ਼ਮਾਂ ਦੇ ਪੈਨਸ਼ਨ ਦੇ ਡੀਏ ਦੇ ਵਿੱਚ ਐਟੋਮੈਟਿਕ ਵਾਧਾ ਜਿਹੜਾ ਹੈ ਕੀਤਾ ਜਾਂਦਾ ਹੈ। ਸੋ ਹਾਲ ਹੀ ਦੇ ਵਿੱਚ ਸਾਰੀ ਜਿਹੜੀ ਜਾਰੀ ਹੋਈ ਹੈ ਜਿਹੜੀ ਇੱਕ ਸੀਪੀਆਈ ਦੀ ਰਿਪੋਰਟ ਦੇ ਅਨੁਸਾਰ ਦੱਸਿਆ ਗਿਆ ਕਿ ਦਸੰਬਰ ਮਹੀਨੇ ਦਾ ਜੋ ਸੀਪੀਆਈ ਡਾਟਾ, ਭਾਵ ਕਿ ਉਹ ਜਿਹੜਾ ਕਿ ਇੰਡੈਕਸ ਜਿਹੜਾ ਜਿਸ ਨੂੰ ਦੇਖਦਿਆਂ ਹੋਇਆਂ ਵੀ ਡੀਏ ਦੇ ਵਿੱਚ ਵਾਧਾ ਜਿਹੜਾ ਹੈ ਕੀਤਾ ਜਾਂਦਾ ਹੈ। ਨਵੰਬਰ ਦੇ ਮਹੀਨੇ 'ਚ ਜੇਕਰ ਗੱਲ ਕੀਤੀ ਜਾਵੇ, ਇਹ ਡਾਟਾ ਕਾਫੀ ਪੁਰਾਣਾ ਟਾਈਮ ਤੋਂ ਵਾਧਾ ਹੋਇਆ ਹੈ, ਵਾਧਾ ਜਾ ਰਿਹਾ ਹੈ। ਭਾਵ ਕਿ ਦਸੰਬਰ 2023 ਦੇ ਵਿੱਚੋਂ ਜਿਹੜਾ ਹੈ ਇਹ ਡਾਟਾ 138 ਸੀ ਅਤੇ ਹੁਣ ਜਿਹੜਾ ਪਿਛਲੇ ਸਾਲ ਇਹ ਡਾਟਾ ਜਿਹੜਾ ਹੈ 144.5% ਦਾ ਦੇਖਣ ਨੂੰ ਮਿਲਿਆ ਹੈ। ਸੋ ਹੁਣ ਸੂਤਰਾਂ ਦੇ ਵੱਲੋਂ ਇਹ ਵੀ ਦੱਸਿਆ ਜਾਂਦਾ ਹੈ ਕਿ ਜੇਕਰ ਇਹ ਡਾਟਾ ਇਸ ਤਰ੍ਹਾਂ ਹੀ ਵਾਧਾ ਜਾ ਰਿਹਾ ਹੋ ਰਿਹਾ ਹੈ ਤੇ ਦਸੰਬਰ ਮਹੀਨੇ ਦਾ ਜਿਹੜਾ ਇਹ ਡਾਟਾ ਵੱਧ ਕੇ ਆਇਆ ਹੈ ਤਾਂ ਡੀਏ ਦੇ ਵਿੱਚ ਜਿਹੜਾ 3% ਤੋਂ ਲੈ ਕੇ 4% ਦਾ ਜਿਹੜਾ ਹੈ ਵਾਧਾ ਜਿਹੜਾ ਕੀਤਾ ਜਾ ਸਕਦਾ ਹੈ। ਸੂਤਰਾਂ ਦੇ ਵੱਲੋਂ ਮਿਨੀਮਮ ਜਿਹੜਾ ਹੈ ਘੱਟੋ ਘੱਟ ਡੀਏ ਦੇ ਵਿੱਚ ਜਿਹੜਾ ਵਾਧਾ ਜਿਹੜਾ ਦੱਸਿਆ ਜਾ ਰਿਹਾ ਉਹ ਹੈ 4% ਦਾ ਵਾਧਾ ਦੱਸਿਆ ਜਾ ਰਿਹਾ। ਸੂਤਰਾਂ ਦੇ ਵੱਲੋਂ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਜਿਹੜਾ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਜਨਵਰੀ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਮੁਲਾਜ਼ਮਾਂ ਤੇ ਪੈਨਸ਼ਨ ਦੇ ਡੀਏ ਦੇ ਵਿੱਚ 4% ਦੇ ਘੱਟੋ ਘੱਟ ਵਾਧਾ ਜਿਹੜਾ ਹੈ ਕੀਤਾ ਜਾ ਸਕਦਾ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਇਹਦੇ ਇੰਨੇ ਪਰਸੈਂਟ ਡੀਏ ਦਾ ਲਾਭ ਮਿਲੇਗਾ ਤੇ ਜਿਹੜੀ ਹੁਣ ਮੁਲਾਜ਼ਮਾਂ ਦੇ ਪੈਂਡਿੰਗ ਪਈਆਂ ਕਿਸ਼ਤਾਂ ਜਿਹੜੀਆਂ ਨੇ 11%, ਉਹ 11% ਤੋਂ ਵੱਧ ਗਈਆਂ ਨੇ, 15% ਹੋ ਜਾਵੇਗੀ। ਇਹ ਸੀ ਅੱਜ ਦੀ ਵੱਡੀ ਅਤੇ ਖਾਸ ਅਪਡੇਟ ਮੁਲਾਜ਼ਮਾਂ ਦੇ ਪੈਨਸ਼ਨ ਡੀਏ ਵਾਧੇ ਨੂੰ ਲੈ ਕੇ। ਅਜਿਹੀਆਂ ਹੋਰ ਅਤੇ ਛੋਟੀ ਵੱਡੀ ਜਾਣਕਾਰੀ ਲੈ ਕੇ ਚੈਨਲ ਤੇ ਆਉਂਦੇ ਰਹਿੰਦੇ ਆ। ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।